ਇਹ ਕਹਾਣੀ ਹੈ ਅਰਮਾਨ ਅਤੇ ਸਿਮਰਨ ਦੀ। ਦੋਵੇਂ ਵੱਖ-ਵੱਖ ਸ਼ਹਿਰਾਂ ਵਿੱਚ ਰਹਿੰਦੇ ਸਨ, ਪਰ ਕਿਸਮਤ ਨੇ ਉਹਨਾਂ ਨੂੰ ਇਕੱਠਾ ਕਰ ਦਿੱਤਾ। ਪਿਆਰ ਕਿਵੇਂ ਖਾਮੋਸ਼ੀ ਵਿੱਚ ਜਨਮ ਲੈਂਦਾ ਹੈ, ਇਹ ਕਹਾਣੀ ਉਸ ਦਾ ਸਬੂਤ ਹੈ। ਪਲੀਜ਼ ਕਹਾਣੀ ਸੁਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਮੈਂ ਤੁਹਾਡੇ ਲਈ ਇੱਦਾਂ ਦੀਆਂ ਕਹਾਣੀਆਂ ਹੀ ਬਣਾਉਂਦੀ ਰਵਾਂ। ਬਾਰਿਸ਼ ਦਾ ਮੌਸਮ ਹਮੇਸ਼ਾ ਦਿਲ ਵਿੱਚ ਅਜੀਬ ਜਜ਼ਬਾਤ ਜਗਾਉਂਦਾ ਹੈ। ਸਿਮਰਨ ਇੱਕ ਹੁਸ਼ਿਆਰ ਅਤੇ ਖੁਸ਼ਮਿਜ਼ਾਜ ਕੁੜੀ ਸੀ, ਜੋ ਘਰ ਤੋਂ ਕਾਲਜ ਵਾਪਸ ਜਾ ਰਹੀ ਸੀ। ਛੱਤਰੀ ਤਾਂ ਸੀ, ਪਰ ਹਵਾ ਇੰਨੀ ਤੇਜ਼ ਸੀ ਕਿ ਬੂੰਦਾਂ ਉਸਦੇ ਚਿਹਰੇ ਨੂੰ ਛੂਹ ਰਹੀਆਂ ਸਨ। ਉਹ ਤੇਜ਼ੀ ਨਾਲ ਦੌੜ ਰਹੀ ਸੀ। ਪਿੱਛੋਂ ਇੱਕ ਆਵਾਜ਼ ਆਈ, "ਰੁਕ ਜਾ, ਮੈਂ ਵੀ ਉਸੇ ਪਾਸੇ ਜਾ ਰਿਹਾ ਹਾਂ।" ਇਹ ਅਰਮਾਨ ਸੀ, ਕਾਲਜ ਦਾ ਸਭ ਤੋਂ ਚੁੱਪ, ਸਭ ਤੋਂ ਵੱਖਰਾ ਮੁੰਡਾ। ਦੋਵੇਂ ਇਕੱਠੇ ਛੱਤਰੀ ਹੇਠ ਤੁਰ ਪਏ। ਬਾਰਿਸ਼ ਦੀਆਂ ਬੂੰਦਾਂ ਨਾਲ ਮਾਹੌਲ ਹੋਰ ਵੀ ਖੂਬਸੂਰਤ ਹੋਇਆ ਪਿਆ ਸੀ। ਸਿਮਰਨ ਹੱਸ ਕੇ ਕਹਿੰਦੀ, "ਤੇਰੇ ਨਾਲ ਤੁਰਦਿਆਂ ਤਾਂ ਲੱਗਦਾ ਬਾਰਿਸ਼ ਹੋਰ ਸੋਹਣੀ ਹੋ ਜਾਂਦੀ ਹੈ।" ਅਰਮਾਨ ਨੇ ਉਸਨੂੰ ਇੱਕ ਟੱਕ ਵੇਖਿਆ, ਪਰ ਕੁਝ ਨਾ ਕਹਿ ਸਕਿਆ। ਉਹਦੀਆਂ ਅੱਖਾਂ ਹੀ ਸਭ ਕੁਝ ਕਹਿ ਗਈਆਂ। ਘਰ ਪਹੁੰਚ ਕੇ ਸਿਮਰਨ ਦੇ ਮਨ ਵਿੱਚ ਅਰਮਾਨ ਦੀਆਂ ਅੱਖਾਂ ਹੀ ਘੁੰਮਦੀਆਂ ਰਹੀਆਂ। ਅਗਲੇ ਦਿਨ ਫਿਰ ਬਾਰਿਸ਼ ਹੋਈ। ਸਿਮਰਨ ਤੇ ਅਰਮਾਨ ਕਾਲਜ ਦੀ ਛੱਤ 'ਤੇ ਮਿਲੇ। ਹਵਾ ਤੇਜ਼ ਸੀ, ਬੂੰਦਾਂ ਉਹਨਾਂ ਨੂੰ ਭਿਜਾ ਰਹੀਆਂ ਸਨ। ਸਿਮਰਨ ਨੇ ਕਿਹਾ, "ਮੈਂ ਕਦੇ ਸੋਚਿਆ ਨਹੀਂ ਸੀ ਬਾਰਿਸ਼ ਇੰਨੀ ਖ਼ਾਸ ਹੋ ਸਕਦੀ ਹੈ।" ਅਰਮਾਨ ਨੇ ਹੌਲੀ-ਹੌਲੀ ਉਸਦਾ ਹੱਥ ਫੜਿਆ। ਸਿਮਰਨ ਦੇ ਦਿਲ ਵਿੱਚ ਇੱਕ ਕੰਪਨ ਹੋਈ। ਉਹ ਚੁੱਪ ਰਹੀ, ਪਰ ਉਸਦੀ ਮੁਸਕਾਨ ਨੇ ਸਭ ਕੁਝ ਬਿਆਨ ਕਰ ਦਿੱਤਾ। ਉਹ ਦੋਵੇਂ ਨੇੜੇ ਆਏ। ਮਾਹੌਲ ਵਿੱਚ ਸਿਰਫ਼ ਬਾਰਿਸ਼ ਦੀਆਂ ਬੂੰਦਾਂ ਤੇ ਦੋ ਦਿਲਾਂ ਦੀ ਖਾਮੋਸ਼ੀ ਸੀ। ਉਹ ਪਲ ਸਿਰਫ਼ ਇੱਕ ਮਿਲਣ ਨਹੀਂ ਸੀ, ਉਹਨਾਂ ਦੀ ਮੁਹੱਬਤ ਦੀ ਸ਼ੁਰੂਆਤ ਸੀ। ਉਸ ਰਾਤ ਤੋਂ ਬਾਅਦ ਸਿਮਰਨ ਤੇ ਅਰਮਾਨ ਦੇ ਰਿਸ਼ਤੇ ਵਿੱਚ ਇੱਕ ਨਵੀਂ ਗਰਮੀ ਆ ਗਈ ਸੀ। ਹੁਣ ਉਹ ਸਿਰਫ਼ ਦੋਸਤ ਨਹੀਂ ਰਹੇ ਸਨ, ਦੋਵਾਂ ਦੇ ਦਿਲ ਇੱਕ ਦੂਜੇ ਲਈ ਧੜਕਣ ਲੱਗ ਗਏ ਸਨ। ਇੱਕ ਸ਼ਾਮ, ਜਦੋਂ ਮੀਂਹ ਖ਼ਤਮ ਹੋ ਚੁੱਕਾ ਸੀ, ਸਿਮਰਨ ਆਪਣੇ ਘਰ ਦੀ ਛੱਤ 'ਤੇ ਖੜ੍ਹੀ ਸੀ। ਹਵਾ ਵਿੱਚ ਮਿੱਟੀ ਦੀ ਖੁਸ਼ਬੂ ਫੈਲੀ ਹੋਈ ਸੀ। ਅਚਾਨਕ ਅਰਮਾਨ ਆ ਗਿਆ। ਉਹ ਹੌਲੀ-ਹੌਲੀ ਉਸਦੇ ਨੇੜੇ ਆਇਆ ਤੇ ਕਹਿਣ ਲੱਗਾ, "ਤੂੰ ਅੱਜ ਕਿੰਨੀ ਸੋਹਣੀ ਲੱਗ ਰਹੀ ਹੈਂ, ਬਿਲਕੁਲ ਬਾਰਿਸ਼ ਤੋਂ ਬਾਅਦ ਖਿੜੇ ਫੁੱਲ ਵਾਂਗ ਤੂੰ ਲੱਗ ਰਹੀ ਹੈਂ।" ਸਿਮਰਨ ਹੱਸ ਪਈ। ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਉਹ ਜਾਣਦੀ ਸੀ ਕਿ ਅਰਮਾਨ ਦੀ ਗੱਲ ਸਿਰਫ਼ ਸ਼ਬਦ ਨਹੀਂ ਹਨ, ਉਹ ਉਸਦੇ ਦਿਲ ਦੀ ਸੱਚਾਈ ਸੀ।
ਅਰਮਾਨ ਨੇ ਹੌਲੀ-ਹੌਲੀ ਸਿਮਰਨ ਦੇ ਵਾਲ ਪਿੱਛੇ ਕੀਤੇ, ਉਸਦਾ ਚਿਹਰਾ ਆਪਣੇ ਹੱਥਾਂ ਵਿੱਚ ਲੈ ਲਿਆ। ਉਹਨਾਂ ਦੇ ਦਰਮਿਆਨ ਦੋਨਾਂ ਤੋਂ ਕੁਝ ਨਾ ਬੋਲਿਆ ਗਿਆ, ਪਰ ਸਾਹਾਂ ਦੀ ਗਰਮੀ ਨੇ ਸਭ ਕੁਝ ਕਹਿ ਦਿੱਤਾ। ਸਿਮਰਨ ਦੀਆਂ ਅੱਖਾਂ ਬੰਦ ਹੋ ਗਈਆਂ। ਉਸਦੀ ਧੜਕਣ ਅਰਮਾਨ ਦੇ ਨੇੜੇ ਹੋਣ ਨਾਲ ਹੋਰ ਤੇਜ਼ ਹੋ ਗਈ। ਉਸ ਪਲ ਵਿੱਚ ਸਮਾਂ ਜਿਵੇਂ ਰੁਕ ਗਿਆ ਸੀ। ਦੋਵੇਂ ਬਿਲਕੁਲ ਨੇੜੇ ਖੜ੍ਹੇ ਸਨ। ਇੱਕ ਖ਼ਾਮੋਸ਼ੀ, ਇੱਕ ਜਜ਼ਬਾਤ, ਇੱਕ ਮਹਿਸੂਸ, ਜਿਨ੍ਹਾਂ ਨੂੰ ਸ਼ਬਦਾਂ ਵਿੱਚ ਕੈਦ ਕਰਨਾ ਮੁਸ਼ਕਲ ਸੀ। ਅਚਾਨਕ ਬਿਜਲੀ ਚਮਕੀ ਤੇ ਬਾਰਿਸ਼ ਮੁੜ ਸ਼ੁਰੂ ਹੋ ਗਈ। ਉਹ ਦੋਵੇਂ ਭਿੱਜ ਗਏ, ਪਰ ਕਿਸੇ ਨੂੰ ਪਰਵਾਹ ਨਹੀਂ ਸੀ। ਉਹ ਰਾਤ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਖ਼ਾਸ ਪਲ ਬਣ ਗਈ। ਇੱਕ ਰਾਤ ਜਿਸਨੇ ਉਹਨਾਂ ਦੇ ਰਿਸ਼ਤੇ ਨੂੰ ਨਵੀਂ ਗਹਿਰਾਈ ਦੇ ਦਿੱਤੀ। ਪਾਰਟ 2 ਕਹਾਣੀ ਸੁਣਨ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.